ਠੀਕ ਹੈ ਜੀ। ਮਿੰਨੀ ਲਿਪਸਟਿਕ ਆ ਗਈ। ਮਿੰਨੀ ਲਿਪਸਟਿਕ ਤੁਹਾਨੂੰ ਪੈਣੀ ਦਸ ਰੁਪਏ ਦੀ। ਦਸ ਰੁਪਏ ਦਾ ਪੀਸ ਹੈ, ਪੰਜਾਹ ਰੁਪਏ ਦਾ ਪੀਸ ਸੇਲ ਹੋਏਗਾ। ਇਹ ਦੇਖੋ, ਸਾਰੇ ਅਲੱਗ-ਅਲੱਗ ਰੰਗ ਹੋਣਗੇ। ਮਿੰਨੀ ਲਿਪਸਟਿਕ ਬ੍ਰਸ਼ ਵਾਲੀ, ਓਨਲੀ ਦਸ ਰੁਪੀਸ। ਜਿੰਨੇ ਦੀ ਤੁਸੀਂ ਮਰਜ਼ੀ ਸੇਲ ਕਰੋ, ਤੁਹਾਡੀ ਦੁਕਾਨ ਹੈ। ਇਹ ਦੇਖੋ, ਮਾਰਕੀਟ ਦੇ ਵਿੱਚ ਬਹੁਤ ਕੁਝ ਚੱਲ ਰਿਹਾ ਔਰ ਸਾਗਰ ਕੋਸਮੈਟਿਕ ਨੂੰ ਤੁਸੀਂ ਬਹੁਤ ਜ਼ਿਆਦਾ ਪਿਆਰ ਦਿੱਤਾ। ਔਰ ਤੁਹਾਨੂੰ ਪਤਾ, ਬਾਹਰ ਮੇਰੀ ਛੋਟੀ ਜਿਹੀ ਦੁਕਾਨ ਹੁੰਦੀ ਸੀ ਔਰ ਤੁਹਾਡੇ ਆਸ਼ੀਰਵਾਦ ਨਾਲ ਮੈਂ ਇੱਥੇ ਤੱਕ ਆਇਆ। ਔਰ ਅੱਜ ਦੀ ਡੇਟ 'ਚ ਹਰੇਕ ਦੁਕਾਨਦਾਰ ਗਾਹਕ ਨੂੰ ਕਹਿ ਰਿਹਾ ਵੀ ਸਾਗਰ ਕੋਸਮੈਟਿਕ ਇਹੀ ਦੁਕਾਨ ਹੈ ਜੀ। ਸਾਗਰ ਕੋਸਮੈਟਿਕ ਸਿਰਫ ਇੱਕ ਬ੍ਰਾਂਚ ਹੈ, ਓਨਲੀ ਸਾਗਰ ਕੋਸਮੈਟਿਕ। ਔਰ ਬਾਕੀ ਦੁਕਾਨਦਾਰ ਵੀ ਦੁਕਾਨਾਂ ਕਸਟਮਰ ਨੂੰ ਕਹਿੰਦੇ ਆ ਵੀ ਸਾਡੀ ਸਾਗਰ ਕੋਸਮੈਟਿਕ ਹੀ ਹੈ। ਨਹੀਂ, ਸਾਗਰ ਕੋਸਮੈਟਿਕ ਇੱਕੋ ਹੀ ਦੁਕਾਨ ਹੈ ਸਿਰਫ, ਫੀਲਡਗੰਜ, ਗਲੀ ਨੰਬਰ ਗਿਆਰਾਂ, ਸਾਗਰ ਕੋਸਮੈਟਿਕ। ਔਰ ਮੇਰਾ ਮੋਬਾਈਲ ਨੰਬਰ ਹੈਗਾ 81980-44980। ਤੁਸੀਂ ਮੇਨ ਲੁਧਿਆਣਾ ਬੱਸ ਅੱਡਾ ਰੇਲਵੇ ਸਟੇਸ਼ਨ ਆ ਗਏ, ਉੱਥੋਂ ਸਿਰਫ ਪੰਜ ਮਿੰਟ ਦਾ ਰਸਤਾ ਹੈ, ਸਿਰਫ ਪੰਜ ਮਿੰਟ ਦਾ ਰਸਤਾ ਹੈ। ਫੀਲਡਗੰਜ, ਗਲੀ ਨੰਬਰ ਗਿਆਰਾਂ, ਸਾਗਰ ਕੋਸਮੈਟਿਕ। ਔਰ ਇਹ ਦੇਖੋ, ਚੈੱਕ ਕਰੋ ਲਿਪਸਟਿਕਾਂ। ਇਹ ਲਿਪਸਟਿਕ ਹੈ, ਸਿਰਫ ਵੀਹ ਰੁਪਏ ਦੀ ਪੈਣੀ ਹੈ, ਸਿਰਫ ਵੀਹ ਰੁਪਏ ਦੀ ਪੈਣੀ ਹੈ, ਸੌ ਰੁਪਏ ਦੀ ਸੇਲ ਕਰਨੀ ਤੁਸੀਂ। ਠੀਕ ਹੈ ਜੀ। ਇਹ ਸਾਰੇ ਲਿਪ ਸ਼ੇਡ ਹੈਗੇ ਆ। ਆ ਬ੍ਰਸ਼ ਵਾਲੀਆਂ ਲਿਪਸਟਿਕਾਂ ਆ ਜਾਂਦੀਆਂ ਇਦਾਂ, ਚੈੱਕ ਕਰੋ, ਤੀਹ ਰੁਪਏ ਲਿਪਸਟਿਕ ਬ੍ਰਸ਼ ਵਾਲੀ। ਠੀਕ ਹੈ ਜੀ। ਆਜੋ, ਅੱਗੇ ਆਜੋ। ਇਹ ਪਿੰਕ ਐਂਡ ਬਲੂ ਚਾਲੀ ਰੁਪਏ ਦਾ ਪੀਸ ਹੈ। ਪਰ ਪੀਸ ਦੇ ਉੱਤੇ ਡੇਢ ਸੌ ਰੁਪਈਆ ਐਮ ਆਰ ਪੀ ਹੈ। ਪਰ ਪੀਸ ਦੇ ਉੱਤੇ ਡੇਢ ਸੌ ਰੁਪਈਆ ਐਮ ਆਰ ਪੀ, ਚਾਲੀ ਰੁਪਏ ਦਾ ਪੀਸ। ਠੀਕ ਹੈ ਜੀ। ਇਹ ਦੇਖੋ, ਇਹ ਮੈਟ ਲੁੱਕ ਦਾ ਪੀਸ ਹੈ, ਓਨਲੀ ਤੀਹ ਰੁਪੀਸ, ਤੀਹ ਰੁਪਏ ਦਾ ਪੀਸ ਪੈਂਦਾ। ਠੀਕ ਹੈ ਜੀ। ਆਜੋ, ਹਰੇਕ ਕੰਪਨੀ ਦਾ ਤੁਹਾਨੂੰ ਮਾਲ ਮਿਲੇਗਾ। ਇਹ ਦੇਖੋ, ਇਹ ਲਿਪਸਟਿਕ ਹੈ, ਸੱਠ ਰੁਪਏ ਦਾ ਪੀਸ ਹੈ ਸਿਰਫ, ਜਿੰਨਾ ਦਾ ਮਰਜ਼ੀ ਸੇਲ ਕਰੋ। ਔਰ ਇਹਦੇ ਤੇ ਦੋ ਢਾਈ ਸੌ ਰੁਪਈਆ ਐਮ ਆਰ ਪੀ ਹੈ। ਤੁਸੀਂ ਸੱਠ ਰੁਪਏ ਲੈ ਕੇ ਡਬਲ ਸੇਲ ਕਰ ਦੋ ਤਾਂ ਵੀ ਇੱਕ ਸੌ ਵੀਹ ਰੁਪਏ ਬਣਦੇ ਆ। ਡੇਢ ਸੌ ਰੁਪਏ ਤੋਂ ਘੱਟ ਨਾ ਸੇਲ ਕਰੋ। ਠੀਕ ਹੈ ਜੀ। ਇਹ ਦੇਖੋ ਮੈਟ ਲੁੱਕ ਦਾ ਪੀਸ, ਇਹਨੂੰ ਬਰਫੀ ਕਹਿੰਦੇ ਆ ਜੀ। ਔਰ ਪੀਸ ਲੁੱਕ ਚੈੱਕ ਕਰੋ ਪੀਸ ਦੀ, ਕਿੰਨਾ ਪਿਆਰਾ ਪੀਸ ਹੈ। ਪੈਣਾ ਕਿੰਨੇ ਦਾ? ਪੰਜਾਹ ਰੁਪਏ ਦਾ। ਔਰ ਸੇਲ ਕਿੰਨੇ ਦਾ ਹੋਏਗਾ? ਡੇਢ ਸੌ ਰੁਪਏ ਦਾ। ਠੀਕ ਹੈ ਜੀ। ਅੱਜ ਮੈਂ ਕਾਫੀ ਦਿਨਾਂ ਬਾਅਦ ਵੀਡੀਓ ਬਣਾ ਰਿਹਾ। ਰੀਜ਼ਨ ਕੀ ਹੈ? ਤੁਹਾਡੇ ਆਸ਼ੀਰਵਾਦ ਨਾਲ ਸਾਡੇ ਕੋਲ ਦਿਨੇ ਟਾਈਮ ਨਹੀਂ ਹੁੰਦਾ ਔਰ ਫੁੱਲ ਰਸ਼ ਹੁੰਦਾ ਹੈ। ਹੁਣ ਆਪਾਂ ਦੁਕਾਨ ਵਧਾਈ ਹੋਈ ਹੈ ਤੇ ਕਈ ਕਸਟਮਰ ਕਹਿੰਦੇ ਸੀ ਤੁਸੀਂ ਲਿਪਸਟਿਕ ਦੀ ਵੀਡੀਓ ਬਣਾਓ, ਤੇ ਉਸ ਹਿਸਾਬ ਨਾਲ ਅਸੀਂ ਵੀਡੀਓ ਬਣਾਈ ਅੱਜ। ਠੀਕ ਹੈ ਜੀ। ਇਹ ਦੇਖੋ, ਇਹ ਸਾਰੇ ਲਿਪ ਸ਼ੇਡ ਹੈਗੇ ਆ।
ਇਹ ਚੈੱਕ ਕਰੋ, ਸਾਰੇ ਪੰਜਾਹ ਪੰਜਾਹ ਰੁਪਏ, ਪੰਜਾਹ ਰੁਪਏ ਦੀ ਲਿਪਸਟਿਕ। ਇਹ ਚੈੱਕ ਕਰੋ, ਸਾਰੇ ਨਿਊਡ ਸ਼ੇਡ, ਕੁੜੀਆਂ ਵਾਲੇ ਰੰਗ, ਸੱਠ ਰੁਪਏ ਦਾ ਪੀਸ ਹੈ। ਮੇਰੇ ਕੋਲ ਲਿਪ ਸ਼ੇਡ ਦੋ ਰੁਪਏ ਤੋਂ ਸਟਾਰਟ ਹੋ ਜਾਂਦਾ, ਦੋ ਸੌ ਰੁਪਏ ਦੀ ਲਿਪਸਟਿਕ ਪਈ ਹੈ ਮੇਰੇ ਕੋਲ, ਜਿੰਨੇ ਦੀ ਮਰਜ਼ੀ ਤੁਸੀਂ ਸੇਲ ਕਰ ਸਕਦੇ ਹੋ। ਇਹ ਕੈਮਰਾ ਮਾਰਿਓ ਇੱਕ ਮਿੰਟ। ਇਹ ਸਾਰੀ ਲਿਪਸਟਿਕ ਲੱਗੀ ਉੱਪਰ ਤੱਕ, ਠੀਕ ਹੈ ਜੀ? ਕੁਆਂਟੀਟੀ ਜਿੰਨੀ ਮਰਜ਼ੀ ਲਓ। ਉਸ ਤੋਂ ਬਾਅਦ ਇਹ ਕ੍ਰੇਯੋਨ ਆ ਜਾਂਦੇ ਆ, ਇਹ ਕ੍ਰੇਯੋਨ ਆ ਜਾਂਦੇ ਆ। ਤੁਸੀਂ ਤਿੰਨ ਸੌ ਰੁਪਏ ਦਾ ਪੀਸ ਸੇਲ ਕਰਨਾ ਹੈ, ਠੀਕ ਹੈ ਜੀ? ਪੈਣਾ ਕਿੰਨੇ ਦਾ? ਇੱਕ ਸੌ ਵੀਹ ਰੁਪਏ ਦਾ। ਹੁਣ ਇਹ ਦੇਖੋ, ਇਹ ਬਿਊਟੀ ਪੈਰੀ ਦਾ ਪੀਸ ਆ ਗਿਆ ਕ੍ਰੇਯੋਨ, ਤਿੰਨ ਸੌ ਰੁਪਿਆ ਐਮ ਆਰ ਪੀ ਹੋਏਗੀ ਔਰ ਤੁਹਾਨੂੰ ਕਿੰਨੇ ਦਾ ਪੈਣਾ? ਨੱਬੇ ਰੁਪਏ ਦਾ ਪੀਸ। ਸਿਰਫ ਨੱਬੇ ਰੁਪਏ ਦਾ ਪੀਸ ਹੈ, ਨਾਨ ਟ੍ਰਾਂਸਫਰ ਲਿਪਸਟਿਕ, ਠੀਕ ਹੈ ਜੀ? ਜਿੰਨੇ ਦੀ ਮਰਜ਼ੀ ਸੇਲ ਕਰੋ ਤੁਸੀਂ, ਤੁਹਾਡੀ ਦੁਕਾਨਦਾਰੀ ਹੈ। ਅਸੀਂ ਤੁਹਾਨੂੰ ਰੇਟ ਦੇਣੇ ਆ, ਤਾਂ ਹੀ ਤੁਸੀਂ ਇੰਨੀ ਦੂਰੋਂ ਚੱਲ ਕੇ ਸਾਡੇ ਕੋਲ ਆਣਾ ਹੈ। ਸੰਦੂਰ ਦੋ ਰੁਪਏ ਦਾ, ਲਾਈਨਰ, ਮਸਕਾਰੇ, ਕੱਜਲ, ਸੰਦੂਰ, ਫੇਸ ਪਾਊਡਰ, ਪ੍ਰਾਈਮਰ ਪੰਜ ਰੁਪਏ ਤੋਂ ਸਟਾਰਟ ਹੈ ਮੇਰੇ ਕੋਲ, ਕਿਉਂਕਿ ਮੈਂ ਇੱਕ ਵੀਡੀਓ ਵਿੱਚ ਤੁਹਾਨੂੰ ਸਾਰਾ ਕੁਝ ਨਹੀਂ ਦਿਖਾ ਸਕਦਾ। ਇਸ ਕਰਕੇ ਇਹ ਚਾਰ ਪੰਜ ਜਿਹੜੀਆਂ ਤੁਹਾਨੂੰ ਆਈਟਮਾਂ ਦਿਖਾਈਆਂ, ਸਿਰਫ ਲਿਪਸਟਿਕ ਦਿਖਾਈ ਤੁਹਾਨੂੰ। Thank you, thank you, ਧੰਨਵਾਦ ਤੁਹਾਡਾ।